ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹੇ ਵੀ ਕੰਮ ਕਰ ਸਕਦੇ। ਤੇ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ।
ਪੰਜਾਬੀਆਂ ਦੇ ਹੌਸਲੇ ਕੋਈ ਨਹੀਂ ਤੋੜ ਸਕਦਾ। ਜੀ ਹਾਂ, ਇਹ ਅਸੀਂ ਨਹੀਂ, ਇਹ ਤਸਵੀਰਾਂ ਕੁਝ ਇਹੀ ਬਿਆਨ ਕਰ ਰਹੀਆਂ ਨੇ। ਮਿੱਟੀ ਵਿੱਚ ਮਿੱਟੀ ਹੋਏ ਬੈਠੇ ਇਸ HANDICAP ਨੌਜਵਾਨ ਨੂੰ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਚੱਲਦਿਆਂ ਆਪਣੇ ਪਿੰਡ ਨੂੰ ਬਚਾਉਣ ਦੇ ਲਈ ਆਪਣੇ ਇਹਨਾਂ ਹੱਥਾਂ ਦੇ ਨਾਲ ਥੈਲਿਆਂ ਦੇ ਵਿੱਚ ਮਿੱਟੀ ਭਰਦਾ ਹੋਇਆ ਨਜ਼ਰ ਆ ਰਿਹਾ ਹੈ। ਸਲਾਮ ਹੈ ਇਸ ਨੌਜਵਾਨ ਦੇ ਜਜ਼ਬੇ ਨੂੰ, ਜਿੱਥੇ ਕਿ ਲੋਕ ਸਹੀ ਸਲਾਮਤ ਹੁੰਦੇ ਹੋਇਆਂ ਵੀ ਆਪਣੇ ਘਰਾਂ ਚੋਂ ਨਹੀਂ ਨਿਕਲਦੇ ਤੇ ਇਹ ਨੌਜਵਾਨ ਆਪਣੇ ਪਿੰਡ ਨੂੰ ਬਚਾਉਣ ਦੇ ਲਈ ਪਿਛਲੇ ਦਸ ਦਿਨਾਂ ਤੋਂ ਥੈਲਿਆਂ ਦੇ ਵਿੱਚ ਰੇਤਾ ਭਰਨ ਦਾ ਕੰਮ ਕਰ ਰਿਹਾ ਹੈ। ਸੋ ਲੋੜ ਹੈ ਇਸ ਨੌਜਵਾਨ ਤੋਂ ਸੇਧ ਲੈਣ ਦੀ, ਜੋ ਕਿ ਹਾਲਾਤਾਂ ਨੂੰ ਮਾਤ ਪਾਉਂਦਾ ਹੋਇਆ ਆਪਣੇ ਪਿੰਡ ਨੂੰ ਬਚਾਉਣ ਦੇ ਲਈ ਮਿੱਟੀ ਦੇ ਵਿੱਚ ਮਿੱਟੀ ਹੋਇਆ ਬੈਠਾ ਹੈ। Jagbani ਟੀਵੀ ਦੇ ਲਈ MACHIWARA ਤੋਂ ਗੁਰਦੀਪ ਸਿੰਘ ਤੱਕੜ ਦੀ ਰਿਪੋਰਟ।